ਹੈਲੋ, ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫੇਰ ਲਾਈਵ ਹੋਏ ਹਾਂ। ਡਾਕਟਰ ਸਾਹਿਬ, ਅੱਜ ਦੀ ਜੋ ਜਾਣਕਾਰੀ ਹੈ ਤੁਸੀਂ ਦੇਣਾ ਚਾਹੁੰਦੇ ਆ ਪਿਆਜ਼ ਬਾਰੇ, ਪਲੀਜ਼ ਉਹਦੇ ਬਾਰੇ ਦੱਸੋ ਸਾਨੂੰ, ਪਿਆਜ਼ ਦੇ ਕੀ ਕੀ ਗੁਣ ਹਨ?
ਰਿੰਕੂ ਜੀ, ਜਿਵੇਂ ਤੁਸੀਂ ਦੇਖਿਆ, ਇਹ ਪਿਆਜ਼ ਹੈ, ਦੇਸੀ ਪਿਆਜ਼ ਹੈ। ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਜਿਹੜੇ ਲੋਕ ਸੀ, ਉਹ ਮੈਕਸੀਮਮ ਇਸਤੇਮਾਲ ਪਿਆਜ਼ ਦਾ ਕਰਦੇ ਸੀ। ਪਿਆਜ਼ ਦੇ ਨਾਲੋਂ ਇੰਪੋਰਟੈਂਟ ਚੀਜ਼ ਭੋਜਨ ਦੇ ਵਿੱਚ ਔਰ ਕੋਈ ਨਹੀਂ ਹੈ। ਵਰਲਡ ਦੇ ਵਿੱਚ ਸਭ ਨਾਲੋਂ ਜ਼ਿਆਦਾ ਪਿਆਜ਼ ਯੂਜ਼ ਕੀਤਾ ਜਾਂਦਾ। ਇਹਨੂੰ ਅਸੀਂ ਗਠਾ ਵੀ ਕਹਿੰਦੇ ਹਾਂ, ਗੰਢਾ ਵੀ ਕਹਿੰਦੇ ਹਾਂ। ਸਾਡੀ ਜਿਹੜੀ ਪੰਜਾਬ ਦੀ ਅਸਲੀ ਬੋਲੀ ਹੈ, ਉਹਦੇ ਵਿੱਚ ਅਸੀਂ ਇਹਨੂੰ ਰੋੜੂ ਪ੍ਰਸ਼ਾਦ ਕਹਿੰਦੇ ਹਾਂ। ਰੋੜੂ ਪ੍ਰਸ਼ਾਦ ਇਸ ਕਰਕੇ ਕਹਿੰਦੇ ਹਾਂ, ਜਦ ਅਸੀਂ ਇਹ ਰੱਖਦੇ ਸੀਗੇ ਥਾਲੀ, ਕੌਲੀ, ਪਲੇਟ ਦੇ ਵਿੱਚ, ਇਹ ਰੁੜ ਕੇ ਚਲੇ ਜਾਂਦਾ ਸੀ। ਤਾਂ ਕਿਸੇ ਨੇ ਕਿਹਾ ਵੀ ਲਿਆ ਵੀ ਰੋੜੂ ਪ੍ਰਸ਼ਾਦ ਦੇ ਦਿਓ। ਕਹਿੰਦਾ, ਰੋੜੂ ਪ੍ਰਸ਼ਾਦ ਕਿਹੜਾ ਹੁੰਦਾ? ਕਹਿੰਦਾ, ਪਿਆਜ਼ ਗੱਠਾ। ਇਹ ਪਿਆਜ਼ ਮੈਂ ਸਵੇਰੇ ਖਾਂਦਾ ਰੋਜ਼। ਇਹ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਇਸ ਨੂੰ ਖਾਣ ਵਾਸਤੇ ਸਭ ਨਾਲੋਂ ਬੈਸਟ ਤਰੀਕਾ ਇਹ ਹੈ ਵੀ ਇਹਨੂੰ ਕਦੇ ਵੀ ਕੱਟਣਾ ਨਹੀਂ ਹੈ। ਸਾਡੇ ਕੋਲ ਚਾਕੂ ਵੀ ਬਥੇਰੇ ਨੇ, ਸਭ ਕੁਝ ਬਥੇਰਾ ਹੈ, ਕਦੇ ਵੀ ਇਹਨੂੰ ਕੱਟਣਾ ਨਹੀਂ। ਇਹਨੂੰ ਸਿਰਫ ਇਹ ਮੁੱਕੀ ਦੇ ਨਾਲ ਜਾਂ ਇਸ ਤਰ੍ਹਾਂ ਭੰਨਣਾ ਹੈ। ਭੰਨ ਕੇ ਇਹਨੂੰ ਇਸ ਤਰ੍ਹਾਂ ਭੰਨ ਲਓ ਜਾਂ ਫਿਰ ਇਹਨੂੰ ਇੱਦਾਂ ਮੁੱਕੀ ਮਾਰ ਕੇ ਭੰਨ ਕੇ ਇਹਦੇ ਵਿੱਚੋਂ ਇਹਨੂੰ ਇਸ ਤਰ੍ਹਾਂ ਖੋਲ੍ਹਣਾ ਹੈ। ਇਹਨੂੰ ਖੋਲ੍ਹਣ ਦੇ ਬਾਅਦ 'ਚ ਇਹਦੇ ਵਿੱਚ ਅੰਦਰ ਇੱਕ ਝਿੱਲੀ ਹੈ। ਆਹ ਜਿਹੜੀ ਝਿੱਲੀ ਹੈ, ਇਹ ਬਹੁਤ ਸਾਡੇ ਸਰੀਰ ਦੇ ਲਈ ਖਤਰਨਾਕ ਹੈ। ਇਹ ਝਿੱਲੀ ਨਹੀਂ, ਇਹ ਖਾਣੀ ਨਹੀਂ ਚਾਹੀਦੀ। ਇਹ ਸਾਡੇ ਅੰਦਰ ਜਾ ਕੇ ਲੇਟ ਪਚਦੀ ਹੈ। ਇਹਨੂੰ ਅਸੀਂ ਵਿੱਚੋਂ ਜਿਹੜੀ ਗਬਲਾ ਪਿਆਜ਼ ਹੈ, ਇਸ ਤਰ੍ਹਾਂ ਕੱਢ ਕੇ ਇਹਨੂੰ ਅਸੀਂ ਇਹਨੂੰ ਖਾਣਾ ਚਾਹੀਦਾ ਹੈ। ਇਹਨੂੰ ਪਿਆਜ਼ ਨੂੰ ਅੰਦਰੋਂ ਖਾਣਾ ਚਾਹੀਦਾ। ਅੰਦਰੋਂ ਖਾਣ ਦੇ ਨਾਲ ਕੀ ਹੁੰਦਾ? ਇਹਦੇ ਵਿੱਚ ਜੋ ਤੱਤ ਨੇ, ਜੋ ਅਸੀਂ ਇਹਨੂੰ ਫਰਾਈ ਕਰਦੇ ਹਾਂ, ਬੁੜੀਆਂ ਮਸਾਲਾ ਬਣਾਉਂਦੀਆਂ ਨੇ, ਪਿਆਜ਼ਾਂ ਨੂੰ ਫਰਾਈ ਕਰਦੀਆਂ ਨੇ, ਇਹਦੇ ਸਾਰੇ ਤੱਤ ਖਤਮ ਹੋ ਜਾਂਦੇ। ਇਹਨੂੰ ਚਾਹੇ ਤੁਸੀਂ ਖਾਲੀ ਪੇਟ ਖਾ ਲਓ, ਚਾਹੇ ਰੋਟੀ ਦੇ ਨਾਲ ਖਾਓ। ਪਿਆਜ਼ ਐਂਟੀ ਕੈਂਸਰ ਹੈ। ਪੁਰਸ਼ਤਵ ਜਾਂ ਜਿਹੜਾ ਸਾਡੇ ਪੰਜਾਬ ਦੇ ਵਿੱਚ ਦੇਖਿਆ ਗਿਆ ਕਿ ਲੋਕਾਂ ਦਾ ਜਿਹੜਾ ਵੀਰਜ ਹੈ, ਸੀਮਨ ਹੈ, ਉਹ ਪਤਲਾ ਹੋ ਰਿਹਾ, ਹੁੰਦਾ ਜਾ ਰਿਹਾ ਔਰ ਇੰਪੋਟੈਂਸੀ ਵੱਧਦੀ ਜਾ ਰਹੀ ਹੈ। ਤੇ ਇਹਦਾ ਸਭ ਨਾਲੋਂ ਬੜਾ ਕਾਰਨ ਹੈ ਕਿ ਅਸੀਂ ਹਰ ਚੀਜ਼ ਨੂੰ ਫਰਾਈ ਕਰਕੇ ਖਾਣ ਲੱਗ ਗਏ। ਪਿਆਜ਼ ਨੂੰ ਕਦੇ ਵੀ ਫਰਾਈ ਨਹੀਂ ਕਰਨਾ। ਸਲਾਦ ਦੇ ਵਿੱਚ ਹਮੇਸ਼ਾ ਸਾਡੇ ਪਿਆਜ਼ ਹੋਣਾ ਚਾਹੀਦਾ ਔਰ ਪਿਆਜ਼ ਨੂੰ ਕੱਚਾ ਖਾਣਾ ਚਾਹੀਦਾ। ਜਿੰਨਾ ਪਿਆਜ਼ ਖਾਏਂਗੇ ਉਹ, ਜਿਹੜਾ ਬੰਦਾ ਪਿਆਜ਼ ਖਾਂਦਾ, ਉਹਨੂੰ ਚਾਕੂ ਨਹੀਂ ਲਾਉਣਾ। ਮੈਂ ਤੁਹਾਨੂੰ ਦੱਸਣ ਲੱਗਾ ਵੀ ਚਾਕੂ ਹੈ, ਜਿਹੜਾ ਨਾਲ ਦਾ ਪੋਰਸ਼ਨ ਹੈ, ਇਹ ਵੀ ਚਾਕੂ ਨਾਲ ਨਹੀਂ ਕੱਟਣਾ। ਇਹਨੂੰ ਵੀ ਹੱਥ ਨਾਲ ਲਾਹੁਣਾ ਤੇ ਹੱਥ ਨਾਲ ਲਾਹ ਕੇ ਉੱਪਰੋਂ ਸਾਫ਼ ਕਰਕੇ ਪਿਆਜ਼ ਨੂੰ ਖਾਣਾ। ਕਦੇ ਵੀ ਪਿਆਜ਼ ਨੂੰ ਚਾਕੂ ਨਹੀਂ ਲਾਉਣਾ। ਸਲਾਦ ਦੇ ਵਿੱਚ ਜਦੋਂ ਵੀ ਪਿਆਜ਼ ਖਾਣਾ ਤੇ ਰੋਟੀ ਦੇ ਨਾਲ ਪਿਆਜ਼ ਖਾਣਾ ਤਾਂ ਕੱਚਾ ਖਾਣਾ।
ਇਹ ਅੰਮ੍ਰਿਤ ਸਮਾਨ ਹੈ, ਜੋ ਸਾਡੇ ਇਹਦੇ ਵਿੱਚ ਇੱਕ ਖਾਸ ਤੱਤ ਹੁੰਦਾ ਜੋ ਸਾਡੇ ਬ੍ਰੇਨ ਦੇ ਵਿੱਚ ਜਾ ਕੇ, ਮੈਂ ਉਹ ਤੋਂ ਇੰਗਲਿਸ਼ ਦੇ ਵਿੱਚ ਤੁਹਾਨੂੰ ਨਹੀਂ ਸਮਝ ਆਉਣਾ, ਉਸ ਤੱਤ ਨੂੰ ਬ੍ਰੇਨ ਦੇ ਵਿੱਚ ਜਾ ਕੇ ਸਾਡੇ ਜਿਹੜੇ ਹਾਰਮੋਨਸ ਨੇ ਉਹਨੂੰ ਸਟਿਮੂਲੇਟ ਕਰਦਾ। ਸਾਡਾ ਜਿਹੜਾ ਇੱਕ ਬਹੁਤ ਹੀ ਇੰਪੋਰਟੈਂਟ ਹਾਰਮੋਨ ਹੁੰਦਾ ਟੈਸਟੋਸਟੋਰੋਨ। ਟੈਸਟੋਸਟੋਰਨ ਜਿਹੜਾ ਹਾਰਮੋਨ ਹੁੰਦਾ, ਉਹ ਹਾਰਮੋਨ ਜਿਹੜਾ ਸਾਡੇ ਬੀਰਜ ਹੈ ਉਹਨੂੰ ਗਾੜ੍ਹਾ ਕਰਦਾ ਅਤੇ ਉਹਦੇ ਨਾਲ ਸਾਡੀ ਜਿਹੜੀ ਪੁਰਸ਼ਤਵ ਤਾਕਤ ਹੈ, ਮਰਦਾਨਾ ਤਾਕਤ ਹੈ, ਉਹਦੇ ਨਾਲ ਸਾਡੀ ਵੱਧਦੀ ਹੈ ਔਰ ਜੋ ਸਾਡਾ ਗ੍ਰਸਤੀ ਜੀਵਨ ਹੈ ਉਸ ਦੇ ਨਾਲ ਸਾਡਾ ਬਿਲਕੁਲ ਡਿਸਟਰਬ ਨਹੀਂ ਹੁੰਦਾ। ਸਾਡੇ ਜਿਹੜੇ ਬੱਚੇ ਪੈਦਾ ਕਰਨ ਦੀ ਸ਼ਕਤੀ ਹੈ ਜਾਂ ਸਾਡਾ ਮਤਲਬ ਆਨੰਦ ਲੈਣ ਦੀ ਜਾਂ ਸ਼ਕਤੀ ਹੁੰਦੀ ਹੈ, ਉਹ ਸਾਡੀ ਬਰਕਰਾਰ ਰਹਿੰਦੀ ਹੈ। ਕੱਚਾ ਪਿਆਜ਼ ਦੀ ਇੰਪੋਰਟੈਂਸ ਇੰਨੀ ਜ਼ਿਆਦਾ ਇੰਪੋਰਟੈਂਸ ਹੈ ਅਤੇ ਮੈਂ ਇਹਦੇ ਉੱਤੇ ਇੱਕ ਪੂਰੀ ਦੀ ਪੂਰੀ ਕਿਤਾਬ ਲਿਖ ਸਕਦਾ, ਕਿਉਂਕਿ ਮੈਂ ਕੱਚਾ ਪਿਆਜ਼ ਸੇਵਨ ਕਰਦਾ। ਜਿਹੜਾ ਬੰਦਾ ਕੱਚਾ ਪਿਆਜ਼ ਸੇਵਨ ਕਰਦਾ, ਉਹਨੂੰ ਨਾ ਕੈਂਸਰ ਹੋਊਗਾ, ਨਾ ਬਲੱਡ ਪ੍ਰੈਸ਼ਰ ਹੋਊਗਾ, ਨਾ ਉਹਦਾ ਖੂਨ ਪਤਲਾ ਹੋਊਗਾ, ਨਾ ਉਹਨੂੰ ਸ਼ੂਗਰ ਹੋਊਗੀ, ਨਾ ਉਹਦੇ ਜੋੜ ਦੁਖਣਗੇ, ਨਾ ਉਹਨੂੰ ਕਦੇ ਡਿਪਰੈਸ਼ਨ ਹੋਊਗਾ, ਨਾ ਉਹ ਕਦੇ ਸੈਕਸ਼ੂਅਲੀ ਵੀਕ ਹੋਊਗਾ। ਇਹ ਉਨਾ ਇੰਪੋਰਟੈਂਟ ਲੇਡੀਜ਼ ਵਾਸਤੇ ਵੀ ਹੈ। ਲੇਡੀਜ਼ ਅਗਰ ਕੱਚਾ ਪਿਆਜ਼ ਖਾਣਗੀਆਂ ਤਾਂ ਉਹਨਾਂ ਦੀ ਉਮਰ ਵੀ 100 ਸਾਲ ਤੋਂ ਉੱਪਰ ਜਾਊਗੀ ਔਰ ਇਹੀ ਬਿਮਾਰੀਆਂ ਜੋ ਹੈ ਉਹਨਾਂ ਨੂੰ ਵੀ ਨਹੀਂ ਹੋਣਗੀਆਂ। ਖਾਸ ਕਰਕੇ ਜਿਹੜੀ ਲੇਡੀਜ਼ ਕੱਚਾ ਪਿਆਜ਼ ਖਾਣਗੀਆਂ, ਉਹਨਾਂ ਨੂੰ ਜਿਹੜਾ ਵਾਈਟ ਡਿਸਚਾਰਜ ਆਉਂਦਾ, ਜਿਹਨੂੰ ਅਸੀਂ ਪੰਜਾਬੀ 'ਚ ਲਕੋਰੀਆ ਕਹਿੰਦੇ ਹਾਂ, ਉਹ ਵੀ ਕਦੇ ਨਹੀਂ ਹੋਊਗਾ। ਜਿੰਨੇ ਗੁਣ ਕੱਚੇ ਪਿਆਜ਼ ਦੇ ਵਿੱਚ ਨੇ, ਇਹ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੈਗੇ। ਪਰ ਇੱਕ ਸ਼ਰਤ ਇਹ ਹੈ ਵੀ ਕੱਚੇ ਪਿਆਜ਼ ਨੂੰ ਭੰਨ ਕੇ ਖਾਣਾ, ਕਦੇ ਚਾਕੂ ਨਹੀਂ ਲਾਉਣਾ। ਚਾਕੂ ਲਾਉਣ ਦੇ ਨਾਲ ਇਹਦੇ ਅੰਦਰ ਪੁਆਇਜ਼ਨ ਪੈਦਾ ਹੋ ਜਾਂਦੀ ਹੈ, ਜੋ ਕਿ ਹਾਨੀਕਾਰਕ ਹੈ। ਅੰਦਰੋਂ ਪਰ ਪੱਤਾ ਦਾ ਪੱਤਾ ਉਧੇੜ ਕੇ ਇਹਨੂੰ ਖਾਣਾ ਚਾਹੀਦਾ। ਤੇ ਮੈਂ ਬਹੁਤਾ ਲੰਬਾ ਚੌੜਾ ਨਾ ਤੁਹਾਨੂੰ ਅੱਜ ਪਿਆਜ਼ ਬਾਰੇ ਦੱਸਦਾ ਹੋਇਆ, ਕਿਉਂਕਿ ਪਿਆਜ਼ ਦੇ ਉੱਪਰ ਇੱਕ ਪੂਰੀ ਕਿਤਾਬ ਲਿਖੀ ਜਾ ਸਕਦੀ ਹੈ 10 ਘੰਟੇ ਦੀ। 10 ਘੰਟੇ ਬਹੁਤ ਬੜਾ, ਪਿਆਜ਼ ਇੱਕ ਬਹੁਤ ਹੀ ਇੰਪੋਰਟੈਂਟ ਇਨਗਰੀਡੀਐਂਟ ਹੈ ਸਾਡੇ ਰਸੋਈ ਦੇ ਵਿੱਚ, ਬਹੁਤ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਪਿਆਜ਼ ਨੂੰ ਕਦੇ ਭੁੱਲਣਾ ਨਹੀਂ। ਪਿਆਜ਼ ਨੂੰ ਹਰ ਬੰਦੇ ਨੂੰ ਖਾਣਾ ਚਾਹੀਦਾ, ਕੱਚਾ ਖਾਣਾ ਚਾਹੀਦਾ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ। ਤੁਹਾਡੇ ਸਲਾਦ ਦੇ ਵਿੱਚੋਂ ਪਿਆਜ਼ ਤੋਂ ਬਿਨਾਂ ਸਲਾਦ ਬੇਕਾਰ ਹੈ। ਪਿਆਜ਼ ਤੁਸੀਂ ਜੇ ਇਕੱਲਾ ਸਲਾਦ ਨਹੀਂ ਹੈ ਘਰ ਦੇ ਵਿੱਚ, ਖੀਰਾ ਨਹੀਂ ਹੈਗਾ, ਕੱਕੜੀ ਨਹੀਂ ਹੈਗੀ, ਟਮਾਟਰ ਨਹੀਂ ਹੈਗਾ, ਤਾਂ ਤੁਹਾਡੀ ਥਾਲੀ ਦੇ ਵਿੱਚ ਪਿਆਜ਼, ਜਿਹਨੂੰ ਆਪਾਂ ਗੰਢਾ ਕਹਿੰਦੇ ਹਾਂ ਜਾਂ ਰੋੜੂ ਪ੍ਰਸ਼ਾਦ ਕਹਿੰਦੇ ਹਾਂ, ਇਹ ਜ਼ਰੂਰ ਹੋਣਾ ਚਾਹੀਦਾ। ਅੱਜ ਮੈਂ ਇੰਨਾ ਹੀ ਤੁਹਾਨੂੰ ਇਹ ਪਿਆਜ਼ ਦੇ ਬਾਰੇ ਦੱਸਦਾ ਹੋਇਆ। ਧੰਨਵਾਦ।
Thank you doctor Sahib.